ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਗਾਹਾਂ ਜਾ ਕੇ ਵੀ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਹੀ ਪਿਆਰ ਦਿਓ। ਪਹਿਲਾਂ ਸਾਡੀ ਸਾਰੀ ਵੀਡੀਓ ਸੁਣ ਲਿਓ ਜੀ। ਇਹ ਮੇਰਾ ਪੁੱਤ ਹੈ ਜੀ, ਇਹ ਮੇਰੇ ਨਾਲ ਕੰਮ ਕਰਾਉਂਦਾ। ਸਾਨੂੰ ਜੋ ਵੀ ਇਹਨੂੰ ਸਿੱਖਿਆ ਜਾਂ ਮੈਨੂੰ ਸਿੱਖਿਆ, ਮੇਰੇ ਮਾਪੇ ਤੋਂ ਵੱਧ ਕੇ ਸਾਡੇ ਲਾਣੇਦਾਰ ਤੋਂ ਮਿਲੀ ਆ। ਤੇ ਸਾਰੇ ਕਹਿੰਦੇ ਨੇ, ਅਸੀਂ ਇੱਕ ਵੀਡੀਓ ਪਾਈ ਆ ਕਿ ਬੱਚਾ ਸਾਡਾ ਪ੍ਰੈਕਟਿਸ ਕਰਦਾ। ਪਹਿਲਾਂ ਸਾਡਾ ਬੱਚਾ ਸਾਡੇ ਨਾਲ ਘਰ ਕੰਮ ਕਰਾਉਂਦਾ ਸੀ, ਫਿਰ ਇਹ ਕਿ ਸਕੂਲ ਦੇ ਵਿੱਚ ਪ੍ਰੈਕਟਿਸ ਕਰਾਉਂਦੇ ਆ ਤੇ ਅਸੀਂ ਇਹਨੂੰ ਸਕੂਲ 'ਚ ਨਹੀਂ ਜਾਣ ਦਿੰਦੇ ਸਵੇਰੇ, ਕਿਉਂਕਿ ਥੋੜ੍ਹਾ ਜਿਹਾ ਮਨ ਡਰਦਾ। ਮਨ ਇਸ ਕਰਕੇ ਡਰਦਾ, ਬੱਚੇ ਸ਼ਰਾਰਤੀ ਨੇ। ਛੋਟੀ ਉਮਰ ਦੇ ਵਿੱਚ ਹੀ ਸਾਡੇ ਅੱਖੀਂ ਵੀ ਦੇਖਿਆ ਹੋਇਆ, ਛੋਟੀ ਉਮਰ ਦੇ ਵਿੱਚ ਹੀ ਬੱਚੇ ਨਸ਼ੇ ਕਰਦੇ ਨੇ ਤੇ ਸਾਡੇ ਘਰ ਦੇ ਵਿੱਚ ਵੀ ਕੁਛ ਇੱਦਾਂ ਦਾ ਆ, ਮੈਂ ਇਸ ਚੀਜ਼ ਚੋਂ ਨਿਕਲੀ ਹੋਈ ਹਾਂ ਤੇ ਮਨ ਬਹੁਤ ਡਰਦਾ। ਬੱਚਿਆਂ ਨਾਲ ਬਾਹਰ ਅਸੀਂ ਖੇਡਣ ਨੂੰ ਵੀ ਨਹੀਂ ਜਾਣ ਦਿੰਦੇ, ਅਸੀਂ ਦੋਸਤ ਵੀ ਨਹੀਂ ਇਹਦਾ ਕੋਈ ਬਣਾਉਣ ਦਿੰਦੇ। ਜਦ ਤੱਕ ਸਾਡੇ ਸਾਹ ਰਹਿਣਗੇ, ਜਦ ਤੱਕ ਮੇਰੇ ਜਾਂ ਮੇਰੇ ਲਾਣੇਦਾਰ ਦੇ, ਮੇਰੇ ਮਾਤਾ ਜੀ ਸਾਡੇ ਕੋਲ ਬਜ਼ੁਰਗ ਨੇ, ਉਹ ਵੀ ਸਾਡੇ ਕੋਲ ਰਹਿੰਦੇ ਨੇ, ਜਦ ਤੱਕ ਉਹਨਾਂ ਦੇ ਸਾਹ ਰਹਿਣਗੇ, ਅਸੀਂ ਨਾ ਤਾਂ ਇਹਦਾ ਕੋਈ ਦੋਸਤ ਬਣਨ ਦੇਵਾਂਗੇ, ਠੀਕ ਹੈ ਨਾ ਜੀ। ਜੇ ਕੋਈ ਇਹ ਗਲਤ ਸੰਗਤ 'ਚ ਜਾਂਦਾ ਆ, ਸਾਡਾ ਪੁੱਤ ਵਾਪਸ ਨਹੀਂ ਆਉਣਾ, ਠੀਕ ਹੈ ਨਾ ਜੀ। ਤੇ ਇਸ ਕਰਕੇ ਸਾਡੀਆਂ ਵੀਡੀਓ ਨੂੰ ਪਿਆਰ ਦਿਓ, ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਮੇਰਾ ਬ੍ਰਦਰ ਖੁਦ ਚਿੱਟੇ ਦਾ ਆਦੀ ਆ ਤੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਉਹ ਚਿੱਟਾ ਪੀਣ ਲੱਗ ਗਿਆ ਸੀ। ਸਾਡਾ ਪੂਰਾ ਘਰ ਜਿਹੜਾ ਬਰਬਾਦ ਚਿੱਟੇ ਨੇ ਕਰ ਦਿੱਤਾ। ਉਸ ਚੀਜ਼ ਨੂੰ ਲੈ ਕੇ ਮੇਰੇ ਦਿਮਾਗ ਦੇ ਵਿੱਚ ਜਿਵੇਂ ਉਹ ਚੀਜ਼ ਕਹਿੰਦੇ ਨੇ ਘਰ ਕਰ ਗਈ, ਉਹ ਕਰ ਗਈ ਆ। ਤੇ ਇਹ ਮੈਨੂੰ ਫਖਰ ਮਹਿਸੂਸ ਹੁੰਦਾ ਕਿ ਮੇਰਾ ਬੱਚਾ ਇਸ ਟਾਈਮ ਕੰਮ ਵੀ ਕਰਦਾ ਆ, ਆਪਣੀ ਪ੍ਰੈਕਟਿਸ ਵੀ ਕਰਦਾ ਆ। ਅਸੀਂ ਇਹਨੂੰ ਸਿਖਾਉਂਦੇ ਨੇ ਜੀ। ਇਹ ਆਪਦੇ ਆਪ ਹੀ ਇਹਦੀ ਲਗਨ ਆ, ਹਰ ਇੱਕ ਚੀਜ਼ 'ਚ ਇਹਦੀ ਲਗਨ ਆ। ਇਸ ਟਾਈਮ ਸਾਡੀ ਖੁਰਲੀ ਤੇ 40 ਡੰਗਰ ਨੇ, 40ਆਂ ਦੇ ਵਿੱਚੋਂ 20 ਡੰਗਰ ਇਹ ਇਕੱਲਾ ਸਾਂਭ ਸਕਦਾ ਆ। ਸਾਨੂੰ ਲੋਕ ਕਹਿੰਦੇ ਨੇ ਤੁਸੀਂ ਇਹਨੂੰ ਖੇਡਣ ਦਿਓ ਜੀ, ਸਾਰੇ ਹਰ ਇੱਕ ਚੀਜ਼ ਦੀ ਸਹੂਲਤ ਅਸੀਂ ਇਹਨੂੰ ਘਰੇ ਦਿੰਦੇ ਆ। ਅਸੀਂ ਇਹਦੇ ਪਾਪਾ ਇਹਦੇ ਦੋਸਤ ਵੀ ਬਣਦੇ ਆ, ਇੱਕ ਮੈਂ ਇਹਦੀ ਦੋਸਤ ਬਣ ਕੇ ਵੀ ਇਹਨਾਂ ਨਾਲ ਖੇਡਦੀ ਵੀ ਆ। ਅਸੀਂ ਜਿਹੜੀ ਖੇਡ ਆ ਘਰ ਦੇ ਵਿੱਚ, ਕੰਮ ਦੇ ਵਿੱਚ ਹੀ ਖੇਡ ਖੇਡ 'ਚ ਅਸੀਂ ਕੰਮ ਵੀ ਕਰ ਲੈਂਦੇ ਆ ਤੇ ਖੇਡ ਵੀ ਲੈਂਦੇ ਆ। ਤੇ ਇਸ ਕਰਕੇ ਸਾਡੀ ਕਹਿੰਦੇ ਹੁੰਦੇ ਆ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਨੂੰ ਬਹੁਤ ਵਧੀਆ ਲੱਗੂਗਾ। ਮੇਰੀ ਇਹੀ ਸਿੱਖਿਆ ਆ ਕਿ ਆਪਣੇ ਬੱਚਿਆਂ ਨੂੰ ਕੰਮ ਤੇ ਲਾਓ ਤੇ ਜੇ ਕੋਈ ਸਾਡੇ ਬੱਚੇ ਕੰਨੀ ਦੇਖ ਕੇ ਕੰਮ ਸਿੱਖੂਗਾ ਜਾਂ ਕੰਮ 'ਚ ਲਾਊਗਾ ਤਾਂ ਸਾਨੂੰ ਬਹੁਤ ਖੁਸ਼ੀ ਮਿਲੂਗੀ। ਸਾਡੀ ਵੀਡੀਓ ਪਾਉਣ ਦਾ ਵੀ ਇਹੀ ਮਕਸਦ ਆ। 10 ਸਾਲ ਹੋ ਗਏ ਸਾਨੂੰ ਡੰਗਰਾਂ 'ਚ ਕੰਮ ਕਰਦੇ ਨੂੰ ਤੇ ਮੇਰਾ ਪੁੱਤ 6 ਸਾਲ ਦਾ ਸੀ ਜੀ ਜਦੋਂ ਡੰਗਰਾਂ 'ਚ ਕੰਮ ਕਰਦਾ ਆ, ਤੇ ਹੁਣ ਸਾਨੂੰ ਥੋੜ੍ਹਾ ਕੁ ਚਿਰ ਹੀ ਹੋਇਆ ਆ ਵੀਡੀਓ ਪਾਉਣ ਲੱਗੇ ਨੂੰ। ਪਹਿਲੀ ਗੱਲ ਤਾਂ ਅਸੀਂ ਜਿਹੜਾ ਸਾਰਾ ਵੀਡੀਓ ਦਾ ਕ੍ਰੈਡਿਟ ਆ ਜਿਹੜਾ ਸਾਡੇ ਲਾਣੇਦਾਰ, ਦੂਜਾ ਸਾਡੀ ਵੀਡੀਓ ਪਾਉਣ ਦਾ ਕ੍ਰੈਡਿਟ ਸਾਡੀ ਮਾਤਾ, ਤੀਜਾ ਸਾਡਾ ਕ੍ਰੈਡਿਟ ਜਾਂਦਾ ਸਾਡੀ ਢੀਂਡਸਾ ਫੈਮਿਲੀ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਸਾਡੇ ਆਪਣਿਆਂ ਤੋਂ ਵੱਧ ਕੇ ਸਪੋਰਟ ਕੀਤਾ। ਤੇ ਮੈਂ ਕਹਿੰਦੀ ਹਾਂ ਰੱਬ ਉਹਨਾਂ ਨੂੰ ਦਿਨ ਰਾਤ ਤਰੱਕੀ ਬਖਸ਼ੇ। ਤੇ ਤੁਸੀਂ ਸਾਨੂੰ ਇੰਨਾ ਪਿਆਰ ਦੇਣ ਲੱਗ ਗਏ, ਇਹ ਦੇਖ ਕੇ ਸਾਡਾ ਮਨ ਵੀ ਥੋੜ੍ਹਾ ਭਾਵੁਕ ਹੋ ਗਿਆ। ਇਸ ਕਰਕੇ ਸਾਨੂੰ ਗਾਹਾਂ ਵੀ ਇੰਨਾ ਹੀ ਪਿਆਰ ਦਿੰਦੇ ਰਹੋ ਜੀ।
ਚਲੋ ਜੀ।
ਅਸੀਂ ਨਹੀਂ ਕਹਿੰਦੇ ਕਿ ਜੇ ਸਾਡੀ ਵੀਡੀਓ ਵਧੀਆ ਹੋ, ਮਸ਼ਹੂਰ ਹੋ ਗਏ ਅਸੀਂ ਕੁਛ ਇਦਾਂ ਦਾ, ਨਹੀਂ, ਬਿਲਕੁਲ ਨਹੀਂ ਜੀ। ਅਸੀਂ ਤੁਹਾਨੂੰ ਕਦੀ ਵੀ ਨਿਰਾਸ਼ ਨਹੀਂ ਕਰਾਂਗੇ। ਸਾਡੀਆਂ ਵੀਡੀਓ ਇਹ ਕੰਮ ਦੇ ਰਿਲੇਟਡ ਹੀ ਹੋਣਗੀਆਂ, ਕੋਈ ਚੰਗੀ ਸੇਧ ਦੇਣ ਵਾਲੀਆਂ ਹੀ ਹੋਣਗੀਆਂ ਤੇ ਇਸ ਕਰਕੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਕਮੈਂਟ ਕਰਿਆ ਕਰੋ ਜੀ। ਜੇ ਤੁਹਾਨੂੰ ਸਾਡੀ ਵੀਡੀਓ ਕੋਈ ਨਹੀਂ ਚੰਗੀ ਲੱਗਦੀ, ਸਾਨੂੰ ਤੁਸੀਂ ਆਪ ਦੱਸੋ ਜੀ ਤੇ ਅਸੀਂ ਪਸ਼ੂਆਂ ਦੀ, ਆਪਣੇ ਡੰਗਰਾਂ ਦੀ ਵੀਡੀਓ ਪਾਇਆ ਕਰਾਂਗੇ ਜੀ। ਧੰਨਵਾਦ ਜੀ।
ਹਾਂਜੀ ਜੀ, ਇਹ ਸੀ ਜਤਿੰਦਰ ਕੌਰ, ਇਹਦਾ ਬੱਚਾ ਨਾਲ ਅਰਮਾਨ ਸਿੰਘ ਆ, ਜਿਹਨੂੰ ਤੁਸੀਂ ਦੇਖਦੇ ਰਹਿੰਦੇ ਹੋ। ਇਹ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੇ ਆ ਜੀ। YouTube channel ਵੀ ਅਸੀਂ ਖੋਲ੍ਹਿਆ ਹੋਇਆ ਆ। ਅਸੀਂ ਵੀ ਜਾਣੀ ਜੀ ਇਹ ਬਹੁਤ ਜਾਣੀ ਜ਼ਿਆਦਾ ਮਿਹਨਤ ਕਰਦੇ ਆ ਜੀ। ਸਾਡੀਆਂ ਗੁੜੀਆ ਵੀ ਆ, ਮੇਰੀਆਂ ਦੋਹਤੀਆਂ ਵੀ ਆ ਜੀ, ਉਹ ਵੀ ਬਹੁਤ ਮਿਹਨਤ ਕਰਦੀਆਂ ਆ। ਬਟ ਇਹ ਕੈਮਰੇ ਦੇ ਮੂਹਰੇ ਹੁਣ ਇਹੀ ਜ਼ਿਆਦਾ ਹੁੰਦੇ ਆ, ਤਾਂ ਕਰਕੇ ਵੀ ਤੁਸੀਂ, ਮੈਂ ਤੁਹਾਨੂੰ ਕਹਾਂ ਕਿ ਇਹਨਾਂ ਦੀ ਹਰੇਕ ਵੀਡੀਓ 'ਚ ਇਹੀ ਹੁੰਦਾ ਆ ਵੀ ਸਭ ਦੇ ਬੱਚੇ ਕੋਈ ਨਸ਼ੇ ਵੱਲ ਨਾ ਜਾਵੇ, ਕੋਈ ਭਟਕੇ ਨਾ, ਕੋਈ ਬੁਰੇ ਕੰਮਾਂ ਵੱਲ ਨਾ ਜਾਵੇ, ਮੋਬਾਇਲ ਤੋਂ ਦੂਰ ਰਹਿਣ। ਬਸ ਇਹਦਾ ਜਤਿੰਦਰ ਕੌਰ ਦਾ, ਮੇਰੀ ਬਿਟੀਆ ਦਾ ਇਹੀ ਮਕਸਦ ਆ ਵੀਡੀਓ ਪਾਉਣ ਦਾ ਕਿ ਸਾਰੇ ਆਪਣੇ ਬੱਚਿਆਂ ਨੂੰ ਸੁਲਝਾਉਣ ਅਤੇ ਸਹੀ ਰਸਤੇ ਪਾਉਣ।
ਸਾਡੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰ ਲਿਓ ਜੀ। ਤੁਹਾਨੂੰ ਅਸੀਂ ਲਿੰਕ ਜਾਂ ਅਸੀਂ ਉਹ ਕਰ ਦਾਂਗੇ। ਸਾਡੀ ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰਿਓ ਤੇ ਉਹਦੇ ਤੇ ਵੀ ਜਾ ਕੇ ਵੀਡੀਓ ਦੇਖਿਆ ਕਰਿਓ ਤੇ ਅਸੀਂ ਆਪਣੇ YouTube channel ਨੂੰ ਸਟਾਰਟ ਕਰਾਂਗੇ ਤੇ ਅਸੀਂ ਜਿਹੜੇ ਵੀਡੀਓ ਨੇ ਤੁਹਾਨੂੰ ਵਧੀਆ ਤੋਂ ਵਧੀਆ ਪਾਇਆ ਕਰਾਂਗੇ ਜੀ। ਧੰਨਵਾਦ ਜੀ।
ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਊਗੀ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।